ਸੋ ਆਹ ਵੀ ਤੁਰਿਆ ਆਂਦਿਆ ਜਿਹਨੇ ਮਿਲਣਾ ਸੀ।
ਬੱਲੇ ਵੱਲ ਨੂੰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਧਰ ਆਏ? ਠੀਕ ਆ?
ਮੈਂ ਬਾਬਾ ਜੀ ਮੈਂ ਮਾਤੜ ਬੰਦਾ ਵਾਂ ਤੇ ਰਸਤਾ ਬੰਨਾ ਵਾਂ ਮੈਂ, ਤੇ ਨਿੱਕੇ ਨਿੱਕੇ ਬੱਚੇ ਜੰਡਿਆਲਾ ਗੁਰੂ ਜੀ ਤੇ ਮੈਂ ਰਸਤਾ ਬੰਨਾ ਜੇ, ਤੇ ਰਸਤਾ ਕਿਰਾਏ ਤੇ ਬੰਦਾ ਜੇ ਮੈਂ,
ਅੱਛਾ, ਕਿਹੜਾ ਪਿੰਡ ਆਇਆ ਤੇਰਾ ਤੇ ਕੀ ਕੰਮ ਕੀ ਕਰਦਾ ਹੈਗਾ? ਅੱਛਾ, ਹਾਂ,
ਤੇ ਮੇਰੇ ਕੋਲ ਮਤਲਬ ਆਪਣਾ ਨਹੀਂ ਲਿਆ ਜਾਣ ਡਿਆ।
ਆ ਫੜ ਪੀ ਲਾ ਪਹਿਲੇ, ਫੜ ਪੀ। ਪੀਤਾ ਪਾਣੀ ਪੂਣੀ ਪੀਤਾ ਕਿ ਨਹੀਂ? ਪੀ ਇਹਨੂੰ, ਪੀ ਨੂੰ।
ਹਾਂਜੀ,
ਠੀਕ ਆ। ਤੇ ਬੱਚੇ ਕਿੰਨੇ ਤੇਰੇ?
ਬੱਚੇ ਮੇਰੇ ਦੋ ਕੁੜੀਆਂ ਜੇ, ਨਿੱਕੀਆਂ ਨਿੱਕੀਆਂ ਜੇ, ਦੁੱਧ ਪੀਂਦੀਆਂ ਜੇ।
ਅੱਛਾ, ਤੇ ਕਿੰਨੇ ਪੈਸੇ ਕਮਾਨਾ ਰੋਜ਼?
ਹਾਂਜੀ, ਮੈਂ ਸੌ ਪੰਜਾਹ ਹੀ ਬਣੋ ਬਣਦਾ ਵਾ ਬਾਬਾ ਜੀ, ਮੇਰੇ ਕੋਲ ਘਰ ਦਾ ਖਰਚਾ ਮਸਾਂ ਚੱਲਦਾ, ਸੌ ਪੰਜਾਹ ਹੀ ਬਣਦਾ, ਕਦੀ ਡੇਢ ਸੌ ਬਣ ਗਿਆ। ਜਾਂ ਚਾਲੀ ਚਾਲੀ ਰੁਪਈਏ ਲੈਂਦਾ ਰੋਜ਼ ਦੇ ਬਾਬਾ ਜੀ ਉਹ।
ਚਾਲੀ ਰੁਪਈਏ ਰੋਜ਼ ਦੇ।
ਹਾਂਜੀ,
ਵਾਹਿਗੁਰੂ ਜੀ ਨੂੰ ਪੀ ਲਾ। ਰੋਟੀ ਖਾਧੀ? ਰੋਟੀ ਖਾਧੀ ਪੁੱਤ ਕਿ ਨਹੀਂ?
ਰੋਟੀ ਤੇ ਮੈਂ ਬਾਬਾ ਜੀ ਸਵੇਰ ਦੀ ਮੈਂ ਗੋ- ਨਾਲ ਬੱਧੀ ਜੇ।
ਹਾਂ, ਖਾਧੀ ਨਹੀਂ ਰੋਟੀ? ਖੋਲ ਰੋਟੀ ਲੈ ਕੇ ਆਇਆ ਵਾਂ?
ਆਹ ਦੇਖੋ, ਰੋਟੀ ਦੋ ਫੁਲਕੇ ਲੈ ਕੇ ਆਏ ਜੇ,
ਤੇ ਖਾਧੀ ਨਹੀਂ ਪੁੱਤ? ਤੇ ਖਾਧੀ ਨਹੀਂ?
ਉਹ ਮੈਂ ਤੁਹਾਨੂੰ ਉਡੀਕਣ ਡਿਆ ਜੇ,
ਤੇ ਤੂੰ ਰੋਟੀ ਨਹੀਂ ਖਾਧੀ?
ਰੋਟੀ ਨਹੀਂ ਖਾਧੀ।
ਲੈ ਖੋਲ ਫਿਰ ਮੰਮਾ, ਖੋਲ ਛੇਤੀ ਕਰ। ਮੰਮੀ ਨਹੀਂ ਖਾਧੀ ਤੇ ਤੂੰ ਵੀ ਨਹੀਂ ਖਾਧੀ। ਮੰਮੀ ਤੈਨੂੰ ਘੁੰਮਣ ਆ, ਚੱਲ ਖੋਲ। ਕੀ ਲਿਆ ਨਾਲ? ਚਾਰ ਕੀ ਲਿਆਇਆ ਮੈਂ?
ਚਾਰ ਜੀ।
ਦਿਖਾ, ਖੋਲ ਫਿਰ ਰੋਟੀ ਖਾਈਏ। ਮੰਮਾ ਛੇਤੀ ਕਰ। ਰੋਟੀ ਕਿਉਂ ਨਹੀਂ ਖਾਧੀ? ਮੈਨੂੰ ਕੋ ਰੋਟੀ ਕਰਨਾ, ਮੇਰੇ ਨਾਲ ਖਾਣੀ ਸੀ, ਮੇਰੇ ਨਾਲ ਖਾਣੀ ਸੀ।
ਹਾਂਜੀ ਹਾਂਜੀ,
ਧੰਨ ਗੁਰੂ ਰਾਮਦਾਸ, ਮੇਰੇ ਨਾਲ ਖਾਣੀ। ਵਾਹਿਗੁਰੂ ਵਾਹਿਗੁਰੂ। ਲਿਆ ਕੀ ਆਈ?
ਚਾਰ ਜੀ।
ਲਿਆ, ਕੋਈ ਨਹੀਂ, ਚਾਰ ਹੀ ਕੱਢ ਲਾ।
ਹਾਂਜੀ,
ਮੇਰੇ ਨਾਲ, ਮੇਰੇ ਨਾਲ ਕਾਹਤੋਂ ਖਾਣੀ ਸੀ? ਆ ਜਾ ਰੱਖ ਫਿਰ ਕੀ ਆ।
ਘਰ ਜਾ ਕੇ ਖਾਊਂਗਾ ਜੀ।
ਧੰਨ ਗੁਰੂ ਰਾਮਦਾਸ ਜੀ। ਕੋਈ ਨੀ, ਕੋਈ ਨੀ, ਖਾ ਲੈਣੇ ਆਪਾਂ। ਚੱਲ ਖੋਲ ਤੂੰ ਵੀ।
ਹਾਂਜੀ
ਤਾਂ ਅਚਾਰ ਨਾਲ, ਵੈਰੀ ਗੁੱਡ।
ਹਾਂਜੀ
ਅਚਾਰ ਤਾਂ ਮੈਨੂੰ ਵਾਕਈ ਬੜਾ ਸਵਾਦ ਇੱਕ ਲੱਗਦਾ। ਤੂੰ ਮੇਰੇ ਨਾਲ ਖਾਣੀ ਸੀ ਰੋਟੀ ਹੈ ਅੱਜ। ਖਾ ਲਾ, ਖਾ ਲਾ, ਥੋੜੀ ਬਹੁਤ ਖਾ ਲਾ। ਹੂੰ, ਸਵਾਦ ਆ। ਕਿਹਨੇ ਬਣਾਇਆ ਅਚਾਰ?
ਹਾਂਜੀ। ਨਹੀਂ, ਉਹ ਚਾਚੇ ਹੋਣਾਂ ਨੇ ਦਿੱਤਾ ਜੀ ਨਾਲ ਦਾ।
ਖਾ ਲਾ, ਖਾ ਲਾ। ਵਾਹਿਗੁਰੂ ਵਾਹਿਗੁਰੂ। ਖਾ ਲਾ ਮੇਰਾ ਭਰਾ, ਖਾ ਲਾ। ਅੱਜ ਤੂੰ ਮੇਰੇ ਨਾਲ ਖਾਣੀ ਸੀ ਰੋਟੀ ਹੈ। ਵਾਹਿਗੁਰੂ ਵਾਹਿਗੁਰੂ। ਅੱਛਾ, ਰੋਟੀ ਦੇ ਦੇ ਬਦਲੇ ਤੈਨੂੰ ਕੀ ਚਾਹੀਦਾ ਹੁਣ ਮੈਨੂੰ ਦੱਸ।
ਬਾਬਾ ਜੀ ਤੁਹਾਡੀ ਖੁਸ਼ੀ ਹੈ, ਮੈਨੂੰ ਤੇ ਬਾਬਾ ਜੀ ਰਸਤਾ ਹੀ ਚਾਹੀਦਾ ਜੀ।
ਰਿਕਸ਼ਾ ਚਾਹੀਦਾ ਰੋਟੀ ਬਦਲੇ?
ਮੈਂ ਨਿੱਕੀਆਂ ਜਿਹੀਆਂ ਕੁੜੀਆਂ ਨੂੰ ਪਾਲਣ ਵਾਸਤੇ ਬਾਬਾ ਜੀ ਰਸਤਾ ਪਾਲ ਲੈ ਲਵਾਂ ਤੇ ਇੰਨਾ ਹੀ ਸ਼ੁਕਰ ਜੇ।
ਹੂੰ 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 ਅੱਛਾ, ਤੇਰੇ ਮਨ ਦੀ ਇੱਛਾ।
ਮੇਰਾ ਖਰਚਾ ਵਰਚਾ ਚੱਲਦਾ ਜਾਊਗਾ ਜੇ ਘਰ ਦਾ ਬਾਬਾ ਜੀ।
ਹੂੰ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ?
ਜੀ ਹਾਂਜੀ, ਹੈਗੇ ਹੈਗੇ।
ਆਉਂਦੇ ਆ?
ਹਾਂ ਨਹੀਂ, ਹਾਂਜੀ,
ਕਲਾ ਵਰਤਦੀ ਆ? ਦੁੱਖ ਸੁੱਖ ਆਉਂਦੇ ਆ, ਕੰਮ ਆਉਂਦੇ ਆ ਮਹਾਰਾਜ?
ਦੁੱਖ ਸੁੱਖ ਵੇਲੇ ਮਹਾਰਾਜ ਕੰਮ ਆਉਂਦੇ ਹੀ ਆ ਜੀ, ਆਉਂਦੇ ਆ ਜੀ।
ਆਉਂਦੇ ਆ।
ਤੇ ਤੂੰ ਤੇ ਤੂੰ ਫਿਰ ਤੇ ਤੂੰ ਫਿਰ ਮਹਾਰਾਜ ਨੂੰ ਕਹਿਣਾ ਕਿ ਮਹਾਰਾਜ ਜੀ ਮੈਨੂੰ ਰਿਕਸ਼ਾ ਲੈ ਕੇ ਦਿਓ।
ਮਹਾਰਾਜ ਦਿੰਦਾ, ਉਹਨਾਂ ਦੇ ਪੈਰਾਂ ਪਿੱਛੇ ਰੋਟੀ ਖਾਈ ਜਾਂਦੇ ਜੇ।
ਤੂੰ ਕਿਹਾ ਨਹੀਂ?
ਨਹੀਂ ਮਹਾਰਾਜ, ਨਹੀਂ ਮਹਾਰਾਜ ਗੁਰੂ
ਤੂੰ ਕਿਹਾ ਨਹੀਂ ਹੈ? ਤੇ ਕਹਿਣਾ ਗੁਰੂ ਰਾਮਦਾਸ ਪਾਤਸ਼ਾਹ ਨੂੰ ਕੀ ਭਲਾ ਕਹਿਣਾ?
ਗੁਰੂ ਰਾਮਦਾਸ ਮੈਨੂੰ ਰਸਤਾ ਬਖਸ਼ੋ।
ਰਿਕਸ਼ਾ ਬਖਸ਼ੋ। ਅੱਜ ਆ ਕੇ ਕਹੀਂ ਕੱਲ ਗਿਆਰਾਂ ਵਜੇ ਇੱਥੇ ਆ ਜੀ ਤੇ ਮੈਨੂੰ ਮਿਲੀ ਆ ਕੇ, ਠੀਕ ਹੈ? ਚੱਲ ਠੀਕ ਹੈ।
ਸਤ ਬਚਨ ਜੀ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ ਵਾਹਿਗੁਰੂ ਜੀ। ਵੀਰ ਹੁਣੀ ਆ ਗਏ ਹੋਏ ਆ। ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਜੀ ਕਿੱਦਾਂ, ਠੀਕ ਹੈ?
ਹਾਂਜੀ।
ਮਾਫੀ ਚਾਹੁੰਦਾ ਮੈਂ ਥੋੜਾ ਲੇਟ ਹੋ ਗਿਆ।
ਆਹ ਨਿੱਕੀ ਆਹ ਵੱਡੀ ਗੁੜੀਆ ਜੀ ਤੇ
ਅੱਜ ਬੱਚੇ ਆ। ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ। ਕਿੱਦਾਂ ਭੈਣੇ, ਠੀਕ ਆ? ਅੱਜ ਬੱਚੇ ਤੁਹਾਡੇ?
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ। ਰਾਜੇ ਆ ਵਾ ਤੇਰੀ ਗੱਡੀ ਨਵੀਂ, ਖੁਸ਼ ਆ?
ਹਾਂਜੀ।
ਠੀਕ ਆ। ਧੰਨ ਗੁਰੂ ਰਾਮਦਾਸ। ਬਾਜੂ ਬਾਜੂ। ਧੰਨ ਗੁਰੂ ਰਾਮਦਾਸ। ਸੋ ਅਜਿਹੇ ਵੀਰਾਂ ਦੀ ਹੈਲਪ ਕਰਿਆ ਕਰੋ। ਆ ਕਿਹੜਾ ਪਿੰਡ ਤੇਰਾ? ਰਈਏ ਲਾਗੇ ਆ?
ਜੰਡਿਆਲਾ ਗੁਰੂ ਜੀ।
ਜੰਡਿਆਲੇ ਤੋਂ ਆਇਆ ਵਾਂ।
ਹਾਂਜੀ।
ਧੰਨ ਗੁਰੂ ਰਾਮਦਾਸ। ਸੋ ਵੀਰ ਕਹਿੰਦਾ ਸੀ ਕੰਮ ਨਹੀਂ ਹੈਗਾ, ਉੱਥੇ ਕਿਰਾਏ ਤੇ ਲੈ ਕੇ ਚਲਾਉਂਦਾ ਸੀ ਤੇ ਕਿਰਾਏ ਤੇ ਜਿੱਥੋਂ ਰਿਕਸ਼ਾ ਲੈਂਦਾ ਸੀ ਉਹ ਵੀ ਨਹੀਂ ਸੀ ਦਿੰਦੇ ਹੈਗੇ ਇਹਨੂੰ। ਤੇ ਅੱਜ ਵੀਰ ਨੂੰ ਨਵਾਂ ਰਿਕਸ਼ਾ ਜਿਹੜਾ ਦਵਾਤਾ ਹੈ। ਤੇ ਅਜਿਹੇ ਵੀਰਾਂ ਦੀ ਮਦਦ ਕਰਿਆ ਕਰੋ। ਨਿੱਕੇ ਨਿੱਕੇ ਬੱਚੇ ਆ ਦੇਖੋ, ਲੇਕਿਨ ਕਮਾਈ ਦਾ ਜ਼ਰੀਆ ਨਹੀਂ ਸੀ ਹੈਗਾ। ਹੁਣ ਆਪਣਾ ਰਿਕਸ਼ਾ ਹੋ ਗਿਆ, ਹੁਣ ਕਮਾਈ ਦਾ ਜ਼ਰੀਆ ਬਣ ਗਿਆ। ਕਿੰਨੀ ਖੁਸ਼ੀ ਦੀ ਗੱਲ ਹੈ। ਸੋ ਦਸਵੰਧ ਜਿਹੜਾ ਗੁਰੂ ਸਾਹਿਬ ਨੇ ਕਿਹਾ ਸੀ ਨਾ, ਅਜਿਹੇ ਲੋੜਵੰਦਾਂ ਤੇ ਖਰਚੀਏ। ਜੇ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਖੁਸ਼ ਕਰਨਾ ਨਾ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਖੁਸ਼ ਕਰਨਾ ਨਾ, ਤੇ ਅਜਿਹੇ ਲੋੜਵੰਦ ਵੀਰਾਂ ਅਜਿਹੇ ਲੋੜਵੰਦ ਵੀਰਾਂ ਭੈਣਾਂ ਦੀ ਬਾਂਹ ਫੜੀਏ। ਠੀਕ ਹੈ ਗੱਡੀ ਵਧੀਆ ਗੱਡੀ ਤਾਂ ਬਹਿ ਜਾ ਉੱਥੇ। ਹੁਣ ਤੂੰ ਖੁਸ਼ ਆ ਤੂੰ? ਹੁਣ ਤੇਰਾ ਕੰਮ ਕਾਰ ਚੱਲ ਪੂਗਾ?
ਠੀਕ ਹੈ ਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਜੀ, ਤੁਹਾਡੀ ਕਿਰਪਾ ਚਾਹੀਦੀ ਜੇ।
ਨਹੀਂ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ। ਫੜ ਗੁੜੀਆ ਫੜ। ਠੀਕ ਹੈ ਭੈਣੇ। ਧੰਨ ਗੁਰੂ ਰਾਮਦਾਸ। ਆ ਜਾ ਆ ਜਾ, ਅੰਦਰ ਆ ਜਾਓ, ਅੰਦਰ ਆ ਜਾਓ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਸੋ ਅਜਿਹੇ ਨਿੱਕੇ ਨਿੱਕੇ ਜਵਾਕ ਆ, ਅਜਿਹੇ ਵੀਰਾਂ ਦੀ ਮਦਦ ਕਰੋ। ਤੇਰਾ ਕੀ ਨਾਮ ਆ? ਤੇਰਾ ਕੀ ਨਾਮ ਪੁੱਤ? ਨਹੀਂ ਸਮਝ ਆਈ ਵਿਚਾਰੀ ਨੂੰ। ਧੰਨ ਗੁਰੂ ਰਾਮਦਾਸ। ਸੋਚਿਆ ਨਹੀਂ ਸੀ ਕਿ ਨਵਾਂ ਰਿਕਸ਼ਾ ਮਿਲੂਗਾ।
ਨਹੀਂ ਜੀ, ਮੈਂ ਨਹੀਂ ਜੇ ਸੋਚਿਆ ਬਾਬਾ ਜੀ।
ਅੱਛਾ, ਅੱਜ ਖੁਸ਼ ਆ ਪੂਰਾ?
ਅੱਜ ਖੁਸ਼ ਹਾਂ ਮੈਂ ਬਾਬਾ ਜੀ।
ਜਲੇਬੀਆਂ ਇੱਕ ਲੈ ਕੇ ਜਾਏਂਗਾ, ਖਵਾਏਂਗਾ ਭੈਣ ਨੂੰ ਜਲੇਬੀਆਂ? ਖਾਣੀਆਂ ਜਲੇਬੀਆਂ ਅੱਜ ਭੈਣੇ?
ਅੱਜ ਮੈਂ ਖੁਸ਼ ਹਾਂ, ਅੱਜ ਮੈਂ ਬਾਬਾ ਜੀ ਖੁਸ਼ ਹਾਂ ਪੂਰਾ।
ਹੈਂ,
ਹਾਂਜੀ।
ਮਿੱਠੇ ਚੌਲ ਬਣਾਓਗੇ ਅੱਜ?
ਹਾਂਜੀ ਮਹਾਰਾਜ, ਹਾਂਜੀ।
ਹੈਂ ਹੈ ਭੈਣੇ, ਮਿੱਠੇ ਚੌਲ ਬਣਾਓਗੇ?
ਹਾਂਜੀ।
ਹੈਂ?
ਹਾਂ ਹਾਂਜੀ।
ਧੰਨ ਗੁਰੂ ਰਾਮਦਾਸ। ਅੱਜ ਖੁਸ਼ ਹੋ ਪੂਰੇ? ਹੈਂ, ਚਲੋ ਠੀਕ ਹੈ।
ਹਾਂਜੀ, ਖੁਸ਼ ਹਾਂ।
ਵੀ ਮੈਂ ਤੈਨੂੰ ਇੱਕ ਗੱਲ ਦੱਸ ਦਵਾਂ, ਤੈਨੂੰ ਰਿਕਸ਼ੇ ਦੇਣ ਵਾਲਾ ਕੋਈ ਕੋਈ ਵੀ ਨਹੀਂ ਹੈ, ਮੈਂ ਵੀ ਨਹੀਂ ਹੈਗਾ।
ਹਾਂਜੀ। ਨਹੀਂ।
ਤੈਨੂੰ ਰਿ- ਰਿਕਸ਼ਾ ਦੇਣ ਵਾਲਾ ਕੌਣ ਹੈ? ਤੇਰਾ ਗੁਰੂ। ਉਹ ਹੈ ਗੁਰੂ ਰਾਮਦਾਸ ਪਾਤਸ਼ਾਹ।
ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਬਾਦ।
ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੈਨੂੰ ਰਿਕਸ਼ਾ ਦਿੱਤਾ, ਠੀਕ ਹੈ?
ਹਾਂਜੀ।
ਤੈਨੂੰ ਹੋਰ ਕੋਈ ਦੇ ਨਹੀਂ ਸਕਦਾ ਸਿਵਾਏ ਗੁਰੂ ਰਾਮਦਾਸ ਪਾਤਸ਼ਾਹ ਤੋਂ। ਤੇਰਾ ਗੁਰੂ ਬੜਾ ਬੇਅੰਤ ਹੈ ਜਿਹਨੇ ਇਹ ਰਿਕਸ਼ਾ ਤੇਰੇ ਵਾਸਤੇ ਭੇਜਤਾ, ਠੀਕ ਹੈ?
ਹਾਂਜੀ। ਹਾਂਜੀ।
ਠੀਕ ਹੈ ਭੈਣੇ, ਤੁਹਾਡੇ ਗੁਰੂ ਨੇ ਤੁਹਾਡੀ ਹੈਲਪ ਕੀਤੀ ਹੈ, ਮੈਂ ਨਹੀਂ ਕੀਤੀ ਹੈਗੀ, ਠੀਕ ਹੈ ਭੈਣੇ? ਤੇਰੇ ਬੱਚਿਆਂ ਦੀ ਰੋਟੀ ਤੇਰੇ ਬੱਚੇ ਆਉਣ ਤੋਂ ਪਹਿਲੇ ਤੇ ਸ- ਸਤਿਗੁਰੂ ਨੇ ਲਾ ਦਿੱਤੀ ਸੀ।
ਤੇਰੇ ਬੱਚੇ ਦੀ ਰੋਟੀ, ਇਹਦੀ ਰੋਟੀ ਸਤਿਗੁਰ ਨੇ ਇਹਦੇ ਆਉਣ ਤੋਂ ਪਹਿਲੇ ਸਾਰਾ ਕੁਝ ਸੋਚਿਆ ਹੋਇਆ, ਠੀਕ ਹੈ।
ਹਾਂਜੀ। ਹਾਂਜੀ।
ਇਸ ਕਰਕੇ ਤੇਰੇ ਘਰ ਵਾਲੇ ਨੂੰ ਰਿਕਸ਼ਾ ਮਿਲ ਗਿਆ, ਠੀਕ ਹੈ ਵੀਰੇ।
ਹਾਂਜੀ। ਹਾਂਜੀ।
ਜਦੋਂ ਬੱਚੇ ਦੀ ਬੱਚਾ ਜਦੋਂ ਆਉਂਦਾ ਨਾ, ਇਹ ਦੇਖ ਇਹਦੇ ਨਾ ਹੱਥ, ਆਹ ਦੇਖ ਇਹਦੇ ਹੱਥ ਮੁੱਠੀਆਂ ਚਮੀਟੀਆਂ ਹੋਈਆਂ, ਆਹ ਦੇਖ, ਆਹ ਦੇਖ, ਇਹ ਆਪਣੀ ਕਿਸਮਤ ਨਾਲ ਲੈ ਕੇ ਆਂਦਾ।
ਹਾਂਜੀ। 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 ਹਾਂਜੀ।
ਤੇ ਜਦੋਂ ਉਹਨੇ ਮੁੱਠੀਆਂ ਖੋਲੀਆਂ ਨਾ, ਆਪਣੇ ਆਪ ਹੀ ਬਰਕਤਾਂ ਪੈ ਜਾ ਪੈ ਜਾਂਦੀਆਂ, ਰੋਟੀ ਨਾਲ ਹੀ ਉਹ ਜੁੜ ਜਾਂਦੀ ਹੈ, ਠੀਕ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ।
ਇਸ ਕਰਕੇ ਮਹਾਰਾਜ ਮੁੱਠੀਆਂ ਮੀਟ ਕੇ ਭੇਜਦੇ ਬੱਚਿਆਂ ਨੂੰ, ਠੀਕ ਹੈ।
ਹਾਂਜੀ, ਸਹੀ ਬੱਚਨ ਜੀ ਬਾਬਾ ਜੀ।
ਇਸ ਕਰਕੇ ਇਹ ਬੱਚਾ ਆਇਆ ਤੇ ਇਹਦੀ ਰੋਟੀ ਰਿਕਸ਼ਾ ਤੈਨੂੰ ਮਿਲ ਗਿਆ, ਠੀਕ ਹੈ।
ਹਾਂਜੀ। ਹਾਂਜੀ।
ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਰਾ ਕੁਝ ਸੋਚਿਆ ਹੁੰਦਾ, ਠੀਕ ਹੈ ਭੈਣੇ।
ਜੇ ਮੈਂ ਸੌ ਪੰਜਾਹ ਬਣਦਾ, ਮੈਂ ਇਹਨੂੰ ਇਹਦੇ ਵਾਸਤੇ ਰੋਟੀ ਪਾਣੀ ਬਣਾ ਲੈਂਦਾ ਜੀ।
ਰੋਟੀ ਪਾਣੀ ਬਣ ਜਾਂਦਾ ਵਾ।
ਹਾਂਜੀ।
ਬੋਲੋ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਜੀ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ।
ਸਵਾਸ ਸਵਾਸ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ ਜੀ। ਸਵਾਸ ਸਵਾਸ ਗੁਰੂ ਰਾਮਦਾਸ ਜੀ।
ਇਹ ਪੈਸੇ ਉਹ ਆ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੇ ਤੇਰੇ ਵਾਸਤੇ ਭੇਜੇ ਆ ਰਾਜੇ।
ਸੱਤ ਵਚਨ ਗੁਰੂ ਰਾਮਦਾਸ ਜੀ।
ਕਿੰਨੇ ਭੇਜੇ ਆ? ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਆ ਫੜ ਪੈਸੇ ਤੇ ਇਹ ਤੇਰੇ ਰਿਕਸ਼ੇ ਦੇ ਪੈਸੇ। ਅੱਜ ਤੋਂ ਇਹ ਰਿਕਸ਼ਾ ਤੇਰਾ, ਗੁਰੂ ਰਾਮਦਾਸ ਪਾਤਸ਼ਾਹ ਨੇ ਤੈਨੂੰ ਦਿੱਤਾ, ਠੀਕ ਹੈ।
ਅੱਛਾ, ਗੁਰੂ ਰਾਮਦਾਸ। ਮੇਰੇ ਕੋਲ ਪੰਜਾਹ ਰੁਪਏ ਦੇ ਬਾਬਾ ਜੀ।
ਲਿਆ ਦੇ। ਇਹ ਕਿੰਨੇ ਆ?
ਪੰਜਾਹ ਰੁਪਏ ਜੀ।
ਇਹ ਪੈਸੇ ਤੇਰੇ ਰਿਕਸ਼ੇ ਦੇ ਆ, ਆਪਾਂ ਰ- ਰੱਖ ਲਈਏ।
ਹਾਂਜੀ।
ਰਿਕਸ਼ੇ ਦੇ ਪੈਸੇ ਆ ਹੁਣ। ਆ ਪੰਜਾਹ ਰੁਪਏ ਦੇ ਵਿੱਚ ਤੂੰ ਕੀ ਲਿਆ ਵਾ?
ਠੀਕ ਹੈ ਬਾਬਾ ਜੀ। ਹਾਂਜੀ, ਪੰਜਾਹ ਰੁਪਏ ਰਸਤਾ। ਹਾਂਜੀ, ਰਸਤਾ ਲਿਆ ਜੀ।
ਰਿਕਸ਼ਾ ਲਿਆ। ਕੀ ਲਿਆ? ਕਿੰਨੇ ਦਾ? ਆ ਪੰਜਾਹ ਰੁਪਏ ਦਾ।
ਫਿਰ ਹਾਂਜੀ, ਪੰਜਾਹ ਰੁਪਏ ਦਾ ਜੀ।
ਕਿੰਨੇ ਦਾ ਲਿਆ? ਹਾਂ, ਤੈਨੂੰ ਕੀ ਪੁੱਛਿਆ ਕਿੰਨੇ ਦਾ ਲਿਆ, ਕਿੰਨੇ ਦਾ ਕਹਿਣਾ ਵਾ?
ਪੰਜਾਹ ਰੁਪਏ ਦਾ ਜੀ।
ਪੰਜਾਹ ਰੁਪਏ ਦਾ ਰਿ- ਰਿਕਸ਼ਾ ਖਰੀਦ ਕੀਤਾ, ਠੀਕ ਆ।
ਠੀਕ ਹੈ, ਠੀਕ ਹੈ।
ਰਾਹ ਹੋ ਗਏ ਸਾਡੇ।
ਸੱਤ ਵਚਨ।
ਹੁਣ ਬਾ- ਬਾਕੀ ਰਹਿ ਗਈ ਆਹ ਫੜ, ਫੜ, ਇਹ ਤੇਰੇ,
ਸੱਤ ਵਚਨ ਜੀ।
ਠੀਕ ਆ। ਇਹ ਆਪਣੇ ਬੱਚਿਆਂ ਵਾਸਤੇ। ਅੱਜ ਤੂੰ ਦਿਹਾੜੀ ਨਹੀਂ ਕੀਤੀ, ਅੱਜ ਤੂੰ ਇੱਥੇ ਤੂੰ ਆ ਗਿਆ, ਅੱਜ ਪੈਸੇ ਨਹੀਂ ਕਮਾਏ, ਇਸ ਕਰਕੇ ਤੈਨੂੰ ਕੱਲ ਵੀ ਤੂੰ ਨਹੀਂ ਸੀ ਕਮਾਏ ਨਾ ਪੈਸੇ, ਕੱਲ ਵੀ ਤੂੰ ਆਇਆ ਸੀ ਮਿਲਣ ਵਾਸਤੇ ਮੈਨੂੰ। ਪੰਜ ਸੌ ਹੋ ਗਿਆ, ਤੇਰੀ ਦੋ ਦਿਹਾੜੀ ਦੇ ਪੈਸੇ ਤੈਨੂੰ ਦੇ ਦਿੱਤੇ ਆ, ਠੀਕ ਆ।
ਹਾਂਜੀ। ਸੱਤ ਵਚਨ ਸੱਤ।
ਤੇ ਜਿਹੜਾ ਰਿਕਸ਼ਾ ਵਾ ਉਹ ਤੂੰ ਇੰਨਾ ਪੈਸੇ ਦਾ ਲਿਆ। ਇਹ ਕਿੰਨੇ ਦਾ ਲਿਆ?
ਸੱਤ ਸੱਤ ਵਚਨ ਪੰਜਾਹ ਰੁਪਈਆਂ ਦਾ ਜੀ।
ਪੰਜਾਹ ਰੁਪਏ ਦਾ ਰਿਕਸ਼ਾ ਲਿਆ, ਠੀਕ ਆ।
ਹਾਂਜੀ।
ਧੰਨ ਗੁਰੂ ਰਾਮਦਾਸ ਜੀ। ਸੁਆ ਦਸਵੰਧ ਦੇਣਾ ਤਾਂ ਵੀਰੇ ਉਤਨਾ ਦਿਆ ਕਰੋ ਕਿ ਕਿਸੇ ਗਰੀਬ ਦੀ ਰੋਟੀ ਚੱਲ ਪਵੇ। ਹੁਣ ਇਸ ਵੀਰ ਨੂੰ ਆ ਰਿ- ਰਿਕਸ਼ਾ ਲੈ ਕੇ ਦਿੱਤਾ ਨਾ, ਤੇ ਹੁਣ ਇਹਦੇ ਪਰਿਵਾਰ ਦੀ ਤਿੰਨ ਜੀਆਂ ਦੀ ਰੋਟੀ ਚੱਲਣੀ ਆ। ਇਹ ਛੋਟੀ ਜੀ ਗੁੱਡੀ ਆ, ਨਾਲ ਆ ਇਹਨਾਂ ਦੀ ਵਾਈਫ ਆ, ਤੇ ਇਹਨਾਂ ਦੀ ਹੁਣ ਰੋਟੀ ਚੱਲਣੀ ਆ। ਦਾਨ ਨਹੀਂ ਕਰਨਾ, ਰੁਜ਼ਗਾਰ ਦੇਣਾ, ਕਿਰਤ ਦੇਣੀ ਆ। ਹੁਣ ਇਹ ਵੀਰ ਕਮਾਏਗਾ ਤੇ ਆਪਣੇ ਬੱਚਿਆਂ ਨੂੰ ਖਵਾਏਗਾ ਤੇ ਸਾਡਾ ਗੁਰੂ ਜਿਹੜਾ ਨਾ ਖੁਸ਼ ਹੋਏਗਾ। ਜੇ ਗੁਰੂ ਰਾਮਦਾਸ ਪਾਤਸ਼ਾਹ ਨੂੰ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਖੁਸ਼ ਕਰਨਾ ਹੈ ਨਾ, ਤੇ ਉਹਨਾਂ ਦੇ ਬੱਚਿਆਂ ਦੇ ਨਾਲ ਖੜਿਆ ਕਰੋ। ਜੇ ਮਾਲਕ ਨੇ ਤੁਹਾਨੂੰ ਕੁਝ ਦਿੱਤਾ ਹੈ ਨਾ, ਤੇ ਅਜਿਹੇ ਵੀਰਾਂ ਦੀ ਮਦਦ ਕਰਿਆ ਕਰੋ। ਹੋਰ ਵੀਰੇ ਠੀਕ ਹੈ? ਠੀਕ ਹੈ, ਖੁਸ਼ ਹੈ? ਚਲੋ ਠੀਕ ਹੈ, ਲੈ ਜਾ, ਲੈ ਜਾ ਮੇਰਾ ਭਰਾ। ਚਲੋ ਓਕੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਲੈ ਜਾ ਮੇਰਾ ਭਰਾ, ਲੈ ਜਾ। ਹੌਲੀ ਜਾਈਂ, ਧਿਆਨ ਨਾਲ, ਠੀਕ ਹੈ, ਧਿਆਨ ਨਾਲ ਜਾਈਂ, ਧਿਆਨ ਨਾਲ। ਹਾਂ ਚੱਲ ਠੀਕ ਹੈ। ਵਾਹਿਗੁਰੂ। ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।